ਹੱਦ ਹੋ ਗਈ ਆ ਭਾਬੀ ਵਾਲੀ। ਅਵਲ ਤੇ ਇਹਨੇ ਆਉਣਾ ਨਹੀਂ ਹੁੰਦਾ, ਜੇ ਆਈ ਆ ਤੇ ਹੱਥ ਲਮਕਾ ਕੇ ਆ ਗਈ ਆ। ਇਹਨੇ ਮਾੜੀ ਮੋਟੀ ਸ਼ਰਮ ਨਹੀਂ ਕੀਤੀ ਵੀ ਮੈਂ ਕਿੱਥੇ ਚੱਲੀ ਆ ਆਪਣੀ ਨਨਾਣ ਕੋ, ਤੇ ਕੋਈ ਖਾਣ ਨੂੰ ਲੈ ਜਾ। ਧੀਆਂ ਨੂੰ ਤੇ ਲੋਕੀ ਦਾਨ ਕਰਨ ਲੱਗੇ ਵੇਂਹਦੇ ਨਹੀਂ ਆ, ਤੇ ਇਹਦਾ ਇਹ ਜਦੋਂ ਆ ਜੇ ਇਹਨੇ ਇਦਾਂ ਹੀ ਆਉਣਾ ਵਾ। ਤੂੰ ਸਾਰਿਆਂ ਨੂੰ ਕਹਿੰਦੀ ਫਿਰਦੀ ਆ, ਇਹ ਲੈਂਟਰ ਤੇ ਆਇਓ। ਮੈਂ ਸਾਰਿਆਂ ਨੂੰ ਲੈਂਟਰ ਤੇ ਖੜ ਕੇ ਤੇ ਉੱਥੇ ਆਪਣਾ ਨੱਕ ਵਢਾਉਣੀ ਆ। ਉੱਥੇ ਵੀ ਤੇ ਇਹੋ ਜਲੂਸ ਕੱਢਣਾ ਵਾ ਜਿਹੜਾ ਇੱਥੇ ਕੱਢਣ ਆ ਗਈ ਆ। ਉਹੋ ਜੀ ਮੇਰੀ ਮਾਂ ਵਾ ਵੀ ਤੂੰ ਜੇ ਚੱਲੀ ਆ ਤੇ ਤੂੰ ਉਹਨੂੰ 1000 2000 ਰੁਪਈਆ ਦੇ ਵੀ ਦੇ ਆਈ, ਪਰ ਨਾ, ਇਹਨਾਂ ਤੇ ਮੇਰਾ ਚੇਤਾ ਹੀ ਭੁਲਾ ਲਿਆ। ਇੱਕ ਵਾਰੀ ਜਾ ਲੈਣ ਦੇ ਸਹੀ ਪਿੰਡ, ਇਹਨਾਂ ਦੀਆਂ ਮੈਂ ਨੇਰੀਆਂ ਲਿਆਉਂਗੀ ਵੀ ਧੀ ਧਿਆਣੀ ਨੂੰ ਮਿਲਣਾ ਹੁੰਦਾ ਦਿਨ ਦਿਹਾੜ ਹੀ, 100 200 ਦੇ ਜਾਂਦੀ ਆ। ਮੈਂ ਤੇ ਨੱਕ ਬਣਾਉਂਦੀ ਬਣਾਉਂਦੀ ਇਹਨਾਂ ਦਾ ਮਰ ਜਾਣਾ ਉੱਚਾ ਕਰਦੀ ਕਰਦੀ ਵੀ ਮੇਰੇ ਪੇਕੇ, ਮੇਰੇ ਪੇਕੇ। ਮੈਂ ਜੋੜੇ ਹੁੰਦੇ ਰੁਪਈਆ ਰੁਪਈਆ ਕਰਕੇ ਜੋਬਨ ਦੀ ਜੇਬ ਚੋਂ ਕੱਢ ਕੱਢ ਕੇ 5-500 ਜੋੜ ਜੋੜ ਰੱਖਦੀ ਆ। 100 ਮਿਲ ਗਿਆ ਤਾਂ ਵੀ ਖਿੱਚ ਲਿਆ, ਲੀੜੇ ਧੋਂਦੀ ਜੇ ਪੈਸੇ ਨਿਕਲ ਆਉਂਦੇ, ਕਦੀ ਉਹ ਨੀ ਮੈਂ ਦੱਸੇ, ਤੇ ਇੰਨੇ ਪੈਸੇ ਜੋੜੇ ਸੀ। ਹੁਣ ਤੇ ਮੈਨੂੰ ਕਹਿਣਾ ਹੀ ਪੈਣਾ ਵਾ, ਨੱਕ ਮੂੰਹ ਤੇ ਬਣਾਉਣਾ ਹੀ ਪੈਣਾ ਵਾ। ਪੇਕਿਆਂ ਨੂੰ ਕਿੱਥੇ ਥੱਲੇ ਲਾਈ ਜਾਂਦਾ ਵਾ, ਲਾਇਆ ਜਾਂਦਾ। ਇਦਾਂ ਕਰਦੀ ਆ, ਮਾਤਾ ਨੂੰ ਕਹਿ ਦਿੰਦੀ ਆ ਵੀ ਮੇਰੀ ਭਰਜਾਈ ਆਈ ਸੀ ਤੇ ਮੈਨੂੰ ਉੱਕੇ ਪੁੱਕਾ 5000 ਰੁਪਈਆ ਹੀ ਦੇ ਗਈ ਆ, ਤੇ ਇਹਨੂੰ ਆਨੀ ਆ ਵੀ ਮੇਰੇ ਨਾਲ ਲੀੜੇ ਬਣਾਉਣ ਚੱਲ, ਨਾਲੇ ਆਪਣਾ ਨੱਕ ਉੱਚਾ ਤੇ ਨਾਲੇ ਪੇਕਿਆਂ ਦੀ ਸੋਭਾ।
ਮੰਮੀ, ਪਤਾ ਨਹੀਂ ਲੋਕਾਂ ਦੇ ਕਿੱਦਾਂ ਦੇ ਹਿਸਾਬ ਕਿਤਾਬ ਹੀ। ਦਵਿੰਦਰ ਦੀ ਭਰਜਾਈ ਆਈ ਆ ਤੇ ਖਾਲੀ ਹੱਥ ਵੇਲਾ ਕੁਝ ਨਹੀਂ ਲਿਆਈ ਵੀ ਚੱਲ ਧੀ ਦੇ ਘਰ ਚੱਲੇ ਆ, ਤੇ ਤੁਰਦੀ ਵੀ ਵੇਖਿਆ ਨਹੀਂ ਵੀ ਉਹਨੂੰ ਰੁਪਈਆ ਦਿੰਦੀ ਨਹੀਂ ਵੇਖਿਆ, ਉਦਾਂ ਹੀ ਚਲ ਗਈ ਉਹ। ਚੰਗਾ ਜੀ ਚੰਗਾ ਜੀ, ਆਇਓ ਜੀ ਆਇਓ ਜੀ ਕਰਦੀ।
ਕੱਪੜੇ ਵੇਖੇ ਸੀ ਉਹਦੇ?
ਆਹੋ, ਉਹ ਤਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਵੀ ਕਿੱਦਾਂ ਦਾ ਹਿਸਾਬ ਏ।
ਤੈਨੂੰ ਕੌਣ ਆਂਦਾ ਵਾ ਵੀ ਉਹਨੂੰ ਕੁਛ ਦੇ ਕੇ ਨਹੀਂ ਗਈ? ਤੈਨੂੰ ਪਤਾ?
ਮੇਰੇ ਸਾਹਮਣੇ ਹੀ।
ਤੇ ਵੇਖੀ ਹਾਂ, ਤੂੰ ਖਲੋ ਜਾ ਜਰਾ 10 ਮਿੰਟ 15 ਮਿੰਟ ਠਹਿਰ ਜਾ, ਵੇਖੀ ਕਿੰਨਾ ਕੁ ਤੈਨੂੰ ਬਣਾ ਕੇ ਗਿਣ ਗਿਣ ਕੇ ਦੱਸਦੀ। ਉਹਨੇ ਦੇ ਮੂੰਹ ਸਵਾਰਨ ਲੱਗੀ ਨੇ ਸਾਹ ਨਹੀਂ ਲੈਣਾ, ਜਿੱਦਾਂ ਬਹੁਤ ਤੇਰ ਦੇ ਗਈ ਹੁੰਦੀ ਆ।
ਉਹ ਮੰਮੀ
ਜਾਣਦੀ ਆ, ਸਾਰੀ ਉਮਰ ਇਹਨਾਂ ਨੇ ਮਿਲਦੀ ਵਰਤਦੀ ਆ।
ਉਹ ਦੱਸਣ ਨੂੰ ਜੋ ਮਰਜ਼ੀ ਕੋਈ ਦੱਸ ਲੇ, ਪਰ ਜਿਹੜੀ ਚੀਜ਼ ਹੋਵੇ ਆ ਉਹ ਦੂਰੋਂ ਦਿਖ ਜਾਂਦੀ ਆ, ਤੇ ਜਿਹੜੀ ਨਾ ਹੋਵੇ ਆ ਉਹ ਨਹੀਂ ਦੀਦੀ।
ਤੈਨੂੰ ਤਾਂ ਮੈਂ ਤਾਈਓ ਕਹਿਣ ਡਈ, ਤੈਨੂੰ ਦਿਖੀ ਨੀ ਨਾ, ਤੂੰ ਸੁਣ ਲਈ, ਆਪੇ ਤੈਨੂੰ ਵੇਖੀ ਪਤਾ ਲੱਗ ਜਾਣਾ ਵਾ। ਤੂੰ ਫੇਰ ਮੇਰੇ ਨਾਲ ਗੱਲ ਕਰੀ ਚੰਗਾ।
ਚਲੋ ਚਲੋ ਉਹ ਗੱਲ ਵੱਖਰੀ ਆ, ਉਹ ਗੱਲ ਵੱਖਰੀ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਜੇ।
ਹੁਣ ਤੂੰ ਰਹਿਣ ਹੀ ਦੇ ਅਜੇ ਤੂੰ। ਹਾਂ, ਤੇ ਸਿੰਮੂ ਹੁਣਾਂ ਨੂੰ ਉਹਨੇ ਕੀ ਖਾਣ ਨੂੰ ਲਿਆਉਣਾ ਸੀ? ਈਰਖਾ ਤੇ ਮਨ 'ਚ ਇਹ ਪਰ ਸੜਦੀ ਉਹਨਾਂ ਦੇ, ਤੇ ਉਹ ਤੇ ਭਾਵੇਂ ਆਂਦੇ ਵੀ ਕੁਛ ਨਾ ਕੁਛ ਲੈ ਹੀ ਆਉਣ, ਤੇ ਪਰ ਈਰਖਾ ਜਿਹੜੀ ਢਿੱਡ 'ਚ ਉਹ ਨਹੀਂ ਨਾ ਜਾਂਦੀ ਇਹਦੇ। ਇਹ ਵੀ ਤੇ ਕਹਿ ਸਕਦੀ ਨਾ ਵੀ ਮੇਰੇ ਹੀ ਇਹ ਬਾਲ ਬੱਚਾ।
ਚਲੋ ਮੰਮੀ, ਮੇਰੀਆਂ ਕਿਹੜੀਆਂ ਧੀਆਂ ਕਿਸੇ ਦੇ ਸਿਰ ਤੇ ਆ, ਉਦਾਂ ਚੱਲ ਬੰਦਾ ਸੋਹਣਾ ਲੱਗਦਾ ਵਾ ਜਦੋਂ ਧੀਆਂ ਦੇ ਘਰ ਜਾਓ ਤੇ ਸੋਭਾ ਬਣਦੀ ਆ। ਹੋਰ
ਸਾਰੀ ਸੋਚ ਤੇਰੇ ਵਰਗੀ ਨਹੀਂ ਹੁੰਦੀ ਚੰਗਾ। ਤੇ ਵਰਗੀਆਂ ਨੂੰ ਬਥੇਰੀਆਂ ਜਾਚਾਂ ਹੁੰਦੀਆਂ ਵਾ, ਕੋਲੋਂ ਪੈਸੇ ਲਾ ਲਾ ਕੇ ਨਾ ਦੇ ਦੇ ਕੇ ਤੇ ਕਹਿਣਾ ਉਹ ਦੇ ਗਏ ਆ, ਉਹ ਦੇ ਗਏ ਆ। ਪਤਾ ਨਹੀਂ ਕਿੰਨਿਆਂ ਕੁ ਨੂੰ ਇਹਨਾਂ ਲੋਕਾਂ ਨੂੰ ਅੱਜ ਕੱਲ੍ਹ ਇਹੋ ਜਿਹੀ ਵਾਹ ਫਿਰ ਗਈ ਆ, ਸਾਰਾ ਸਮਾਂ ਹੀ ਇਦਾਂ ਦਾ ਵਾ।
ਮੰਮੀ ਜਿਹੜੇ ਇਦਾਂ ਕਰਦੀਆਂ ਆ ਬਰਕਤ ਨਹੀਂ ਪੈਂਦੀ, ਮੈਂ ਤੁਹਾਨੂੰ ਦੱਸਦਾ, ਨਾ ਪੇਕਿਆਂ ਦੇ ਘਰ ਹੀ ਰਹਿੰਦੀ ਆ ਤੇ ਨਾ ਗਾੜੀ ਪੈਂਦੀ ਆ।
ਇਹ ਕਿੱਦਾਂ, ਤੈਨੂੰ ਕਿਹਨੇ ਦੱਸਿਆ?
ਮੈਨੂੰ ਪਤਾ, ਜਦੋਂ ਆਪਾਂ ਘਰੋਂ ਦੇ ਕੇ ਪੇਕਿਆਂ ਨਾਲ ਨਾ ਕਰੀਏ ਆ ਤੇ ਦੋਵਾਂ ਘਰਾਂ ਦੀ ਬਰਕਤ ਉੱਡ ਜਾਂਦੀ। ਵੇਖ ਲਿਓ ਪਰਤਾ ਕੇ।
ਸੱਚੀ?
ਹਾਂ, ਇਦਾਂ ਹੁੰਦਾ ਮੰਮੀ।
ਪਤਾ ਨਹੀਂ ਫਿਰ ਇਹ ਗੱਲ ਦਾ ਨਹੀਂ ਮੈਨੂੰ ਪਤਾ, ਚੱਲ ਤੇਰੇ ਕੋਲ ਵਧੀਆ ਹੋਇਆ ਸੁਣ ਲਿਆ ਮੈਂ।
ਜੇ ਦਿੰਦੇ ਆ ਤੇ ਜੇ ਸੋਭਾ ਕਰੋ ਵੀ ਹਾਂ ਸਾਡਿਆਂ ਦਿੱਤਾ, ਜੇ ਨਹੀਂ ਦਿੰਦੇ ਤੇ ਲੋਕਾਂ ਨੂੰ ਦਿਖਾ ਦਿਖਾ ਕੇ ਕੋਲੋਂ ਦੇ ਕੇ ਦਿਖਾਉਣ ਦਾ ਵੀ ਕੋਈ ਮੈਨੂੰ ਨਹੀਂ ਲੱਗਦਾ ਕੋਈ ਖਾਸ ਫਾਇਦਾ।
ਲੋਕੀ ਕਹਿੰਦੇ ਆ ਜਿਹੜੀ ਚੁੰਝ ਜੀ ਹੈ ਨਾ, ਇਹ ਤਾਂ ਨਹੀਂ ਹੁੰਦੀ ਜਿੰਨਾ ਚਿਰ ਆਪਾਂ ਕੋਲੋਂ ਦੇ ਕੇ ਨਾ ਨਾ ਕਰਾਈਏ।
ਲੈ ਇਹ ਤੇ ਫਿਰ ਆਪੋ ਆਪਣੀ ਗੱਲ ਆ, ਪਰ ਓਦਾਂ ਆਪਣੇ ਘਰ ਚਲੋ ਜੇ ਆਪਣੀ ਕਮਾਈ ਵਾਲਾ ਹੈਗਾ ਵਾ ਵਧੀਆ ਤੇ ਫਿਰ ਕੀ ਲੋੜ ਆ।
ਤੂੰ ਕੋਈ ਨਹੀਂ ਆ ਸਬਜ਼ੀ ਬਣਾ ਤੇ ਟਾਈਮ ਕੱਢ ਮਾੜਾ ਜਿਹਾ, ਉਹਦੇ ਇੱਧਰ ਉੱਧਰ ਲੰਘੀ ਵੇਖੀ ਤੈਨੂੰ ਸੁਣਾਉਂਦੀ। ਅਵਲ ਤੇ ਉਹਨੇ ਮੈਨੂੰ ਸੁਣਾ ਦੇਣਾ।
ਚਲੋ ਕੋਈ ਨਹੀਂ, ਸੁਣਾ ਦੂਗੀ ਤੇ ਸੁਣਾ ਦੇ।
ਵੇਖ ਲਈ ਗਿਣ ਕੇ ਵੀ ਮੈਂ ਤੈਨੂੰ ਦੱਸੂਗੀ ਵੀ ਕਿੰਨੇ ਕਹਿੰਦੀ ਆ, ਫੇਰ ਮੈਂ ਤੈਨੂੰ ਸਾਰਾ ਕਰੂ ਵੀ ਸੁਣ ਲਾ ਹੁਣ ਇਹਦੀ ਗੱਲ।
ਆਹੋ, ਉਹਨੂੰ ਕਹੀਂ ਲਿਆ ਦੇ ਅਸੀਂ ਵੀ ਵਰਤਨੇ ਆ, ਉਹਨੂੰ ਕਹੀਂ ਲਿਆ ਦੇ ਅਸੀਂ ਵੀ ਵਿੱਚੋਂ ਵਰਤੀਏ ਥੋੜੇ ਬਹੁਤੇ।
ਹੈਂ ਕਿੱਥੇ ਆ ਹੁਣ? ਥੁੱਕ ਲਾ ਕੇ ਰੱਖੀ ਹੁਣ ਗਿਣਨ ਨੂੰ ਤੈਨੂੰ ਮੈਂ ਫੜਾ ਦੂੰਗੀ।
ਚੰਗਾ। ਆ ਭਾਈ ਕੋਲੋਂ ਸਬਜ਼ੀ ਲੈ ਲਈਦੀ ਆ, ਅੱਧੀ ਵਿੱਚੋਂ ਖਰਾਬ ਨਿਕਲ ਆਉਂਦੀ।
ਇਦਾਂ ਹੀ ਹੁੰਦਾ ਵਾ।
ਨਹੀਂ ਮੇਰੀ ਗੱਲ ਸੁਣੋ, ਆ ਮੰਗੋ ਸੰਗੋ ਵਾਂਗੂ ਕਿੱਦਾਂ ਤੁਸੀਂ ਸਿਰ ਜੋੜ ਕੇ ਬੈਠੀਆਂ ਜੇ ਦੋਵੇਂ ਜਾਣੀਆਂ, ਬਾਹਰ ਮਸ਼ੀਨ 'ਚ ਲੀੜੇ ਵੀ ਪਏ ਆ, ਭਿੰਡੀਆਂ ਦੇ ਵਾਲੇ ਤੇ ਨਹੁੰ ਸੱਸ ਏਦਾਂ ਹੋਈਆਂ ਵਾ ਜਿੱਦਾਂ ਲੰਗਰ ਲਾਉਣਾ ਹੁੰਦਾ ਵਾ। ਭਾਈਆ ਭਿੰਡੀਆਂ ਨਹੀਂ ਲਈਆਂ ਤੇ ਦੋਵੇਂ ਜਾਣੀਆਂ ਨਾਲੇ ਚੁਗਲੀਆਂ ਤੇ ਨਾਲੇ ਭਿੰਡੀਆਂ ਕੱਟੀ ਜਾਂਦੀਆਂ ਜੇ। ਨਾਲੇ ਮੈਂ ਤੁਹਾਡੇ ਵੱਲ ਆਈ ਆ।
ਬੋਲਿਆ?
ਆਹੋ ਬੋਲਿਆ ਮੈਂ ਤੈਨੂੰ ਨਹੀਂ ਬੁਲਾਇਆ, ਮੈਂ ਤੇ ਮੰਮੀ ਨਹੀਂ, ਮੰਮੀ ਮੈਂ ਤੁਹਾਡੇ ਵੱਲ ਆਈ ਆ।
ਆਹੋ।
ਭਰਜਾਈ ਆਈ ਸੀ ਨਾ ਤੇ ਉਹਨੇ ਕੀ ਇਹਨੂੰ ਆਂਦੇ ਆ, ਕਹਿੰਦੀ ਲੀੜਾ ਲੱਤਾ ਤੇ ਅੱਜ ਕੱਲ ਕੋਈ ਪਸੰਦ ਨਹੀਂ ਕਰਦਾ, ਤੇ ਉਹ 5000 ਰੁਪਈਆ ਹੀ ਦੇ ਗਈ ਆ। ਹਾਏ ਹਾਏ, ਤੁਹਾਨੂੰ ਤੇ ਅਜੇ ਦਾ ਨਹੁੰ ਸੱਸ ਨੂੰ ਸੱਪ ਸਿੰਗ ਗਿਆ, ਚੀਰ ਲਾ ਕੱਢ ਲਾ ਕੱਢ ਲਾ, ਉਂਗਲਾਂ ਕੱਟ ਲਈ ਕਿਤੇ ਸਦਮੇ ਚ ਨਾ ਚੱਲ ਜੀ 5000 ਸੁਣ ਕੇ।
ਹਾਏ ਪੰਜ ਸੁਣ ਕੇ ਸੱਚੀ ਮੈਨੂੰ ਟੈਨਸ਼ਨ ਹੋ ਗਈ।
ਲੈ ਭਰਜਾਈ ਮੇਰੀ ਦੇ ਗਈ ਤੇ ਟੈਨਸ਼ਨ ਤੈਨੂੰ ਕਾਹਦੀ ਕੁੜੇ?
ਮੈਨੂੰ ਇਹ ਹੋ ਗਈ ਵੀ ਅਸੀਂ ਤਾਂ ਵੇਖਿਆ ਨਹੀਂ, ਫੜਾਉਂਦੀ ਨਹੀਂ ਵੇਖੇ। ਨਾਲੇ ਇੰਨੇ ਪੈਸੇ ਨਹੀਂ ਰੱਖੀ ਦੇ ਪੇਕਿਆਂ ਕੋਲੋਂ, ਜੇ ਉਹਨੇ ਪੰਜ ਦਿੱਤਾ ਸੀ ਤੇ ਤੁਸੀਂ ਮੋੜ ਦਿਓ, ਥੋੜੇ ਬਹੁਤੇ ਰੱਖਣੇ ਸੀ, ਤੁਸੀਂ ਪੰਜ ਹੀ ਰੱਖ ਲਿਆ।
ਮੇਰੀ ਗੱਲ ਸੁਣ, ਭਰਜਾਈਆਂ ਵੀ ਆਂਦੇ ਮਾਵਾਂ ਹੁੰਦੀਆਂ ਵਾ, ਜੇ ਕੋਈ ਪਿਆਰ ਨਾ ਦਵੇ ਨਾ ਤੇ ਫਿਰ ਲੈ ਲੈਣੇ ਚਾਹੀਦੇ ਆ। ਅਗਲੀ ਆਂਦੀ ਤੈਨੂੰ ਮੇਰੇ ਕੱਪੜੇ ਪਸੰਦ ਨਹੀਂ ਆਉਂਦੇ, ਤੇ ਨਾਲੇ ਸਾਡੇ ਪਿੰਡ ਵਾ ਨਾ ਮੰਮੀ ਜਾਈਦਾ ਵਾ ਨਾ, ਤੇ ਉਹ ਸਾਡਾ ਸ਼ਹਿਰ ਆ, ਸ਼ਹਿਰਾਂ ਸ਼ਹਿਰਾਂ ਦਾ ਫਰਕ ਵਾ।
ਹੂੰ ਹੂੰ
ਆ ਵੇਖ ਦੀਪ ਦੇ ਪੇਕਿਆਂ ਨੇ ਜਿਹੜੇ ਕੱਪੜੇ ਬਣਾ ਕੇ ਦਿੱਤੇ ਆ, ਨਾਲੇ ਟੌਰ ਤੇ ਨਾਲੇ ਸੋਹਣੇ ਲੱਗਦੇ ਆ, ਤੇ ਉਧਰੋਂ ਤੇ ਮੈਨੂੰ ਪਸੰਦ ਜੇ ਨਹੀਂ ਆਉਂਦੇ, ਤੇ ਮੈਂ ਤਾਂ ਹੀ ਕਹਿਣ ਡਈ ਹਾਂ ਵੀ ਦੀਪ ਆਪਣੀ ਮੰਮੀ ਨੂੰ ਸੁਣਾ ਦੇ ਦੀ ਫੋਨ ਤੇ ਵੀ ਸੂਟ ਇਹਦੇ ਨਾਲ ਦਾ ਲੈ ਕੇ ਰੱਖੇ ਫੇਰੀ ਵਾਲੇ ਕੋ, ਤੇ ਪੈਸੇ ਮੇਰੇ ਕੋਲ ਲਾਈ ਮੋਹਰ, ਭਰਜਾਈ ਮੇਰੀ ਦੇ ਕੇ ਤੇ ਗਈ ਆ, ਮੈਂ ਤੇਰੇ ਹੱਥ ਤੇ ਪੈਸੇ ਦੇ ਦੇਣੇ ਆ ਤੇ ਸੂਟ ਹੁਣ ਤੂੰ ਮੰਗਾਉਣਾ ਹੀ, ਤੇ ਨਾਲੇ ਤੁਸੀਂ ਚੱਲੋ ਮੇਰੇ ਨਾਲ।
ਤੇ ਤੈਨੂੰ ਸੰਗ ਨਹੀਂ ਆਈ ਤੈਨੂੰ? ਤੂੰ 5000 ਲੈ ਕੇ ਬਹਿ ਗਈ ਤੇ ਤੂੰ ਉਦੋਂ ਕਮ ਸੋ ਕਮ ਤੇ ਤੂੰ 500 ਕੋਲ ਰੱਖ ਦੇ, ਬਾਕੀ ਮੋੜ ਲੈਂਟਰ ਉਹਨੇ ਪਾਉਣਾ ਵਾ ਤੇ ਤੂੰ ਕਿਤੇ।
ਕਿਉਂ ਲੈ ਤੇ ਲੈਂਟਰ ਪਾਉਣਾ ਤੇ ਉਸੇ ਪੰਜ ਨਾਲ ਪੈਣਾ ਵਾ। ਮੇਰੀ ਮਾਂ ਨੇ ਪਿਆਰ ਨਾਲ ਘੱਲੇ ਤੇ ਅਗਲੀ ਦੇ ਗਈ ਆ। ਨਾਲੇ ਮੈਂ ਕਹਿਣ ਡਈ ਸੀ ਵੀ ਤੁਸੀਂ ਮੇਰੇ ਨਾਲ ਸ਼ਹਿਰ ਚੱਲੋ, ਇਹ ਤੇ ਸੂਟ ਚੱਲ ਜਿਹੜਾ ਮੰਗਾ ਹੀ ਲੈਣਾ ਮੈਂ। ਕਿੰਨੇ ਕੁ ਦਾ ਦੀਪ ਸੂਟ ਤੇਰੇ ਵਾਲਾ?
ਨਹੀਂ ਸਸਤਾ ਹੀ ਇਹ ਤੇ 700 ਦਾ।
ਕਿੰਨੇ ਕੁ ਦਾ ਤਾਂ ਵੀ? ਲੈ 700 ਦਾ ਹੀ ਓ। ਤੂੰ 1000 ਲੱਲੀ ਮੇਰੇ ਕੋ, 1000 ਲੱਲੀ, ਭਰਜਾਈ ਮੇਰੀ ਦੇ ਗਈ ਆ, ਕਿਰਾਇਆ ਕੁਰਾਇਆ ਵੀ ਤੇਰਾ ਲੱਗ ਜਾਣਾ। ਤੇ ਏਦਾਂ ਕਰ ਬਾਕੀ ਮੇਰੇ ਕੋ 4 ਵੱਜ ਜਾਣਾ ਵਾ, ਤੇ ਮੇਰੇ ਨਾਲ ਸ਼ਹਿਰ ਚੱਲ।
ਹਾਂ ਮੈਨੂੰ ਫੜਾ ਦੇਗੇ।
ਸ਼ਹਿਰ
ਆਹੋ, ਚਾਹੀਦਾ ਤਾਂ ਹੈਗਾ ਹੀ ਆ ਫਿਰ।
ਜੋਬਨ ਨੂੰ।
ਹਾਂ, ਤੇ ਮੈਂ ਕਿਹਨੂੰ ਬਾਹਰ ਥੋੜਾ ਕਿਸੇ ਨੂੰ ਕਹਿਣਾ ਵੀ ਮੈਨੂੰ ਲੀੜੇ ਬਣਾ ਬਣਾ ਕੇ ਦਿਓ।
ਉਹ ਬਣਾ ਦੂੰ ਫਿਰ ਮੈਂ ਦੂਜਾ ਛੇਦਾ ਬਣਾ ਕੇ ਦਿੰਨੀ ਆ। ਕਿਉਂ ਦੀਪ?
ਹਾਏ ਹਾਏ, ਅੱਛੀ ਲਾ ਬਰੋਸੀ ਇਹਨੂੰ, ਮੈਂ ਨਹੀਂ ਪਾਉਂਦੀ ਤੇਰੇ ਲੀੜੇ, ਉਹ ਹੀ ਮੇਰੇ ਰਹਿ ਗਏ ਮੇਰੇ ਜੋਗਾ।
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਤੁਸੀਂ ਇਹਦੇ ਪੈਸਿਆਂ ਚੋਂ ਸੂਟ ਨਾ ਮੰਗੋ।
ਹੂੰ ਹੂੰ
ਬਥੇਰਾ ਦੀਦੀ ਦੇ ਪੇਕੇ ਸ਼ੁਰੂ ਤੋਂ ਵੇਖਿਆ ਕਿੰਨਾ ਦਿੰਦੇ ਲੈਂਦੇ ਆ।
ਹਾਂ,
ਭਰਜਾਈ ਇਹਦੀ ਸੁਨਾਹ ਦੇ ਗਈ ਸੀ, ਆਂਦੀ ਸੀ ਲੈਂਟਰ ਤੇ ਸਾਰੇ ਜਾਣੇ ਆਇਓ, ਆਪਾਂ ਸਾਰੇ ਜਾਵਾਂਗੇ ਮੰਮੀ,
ਆਹੋ ਕੇ
ਕਹਿ ਗਈ ਆ।
ਸਾਨੂੰ ਦੇਣਗੀ ਫਿਰ, ਸਾਨੂੰ ਫਿਰ ਲੈਂਟਰ ਤੇ ਵਧੀਆ ਸੂਟ ਬਣਾ ਕੇ ਦੇਣਗੀਆਂ।
ਆਹੋ, ਉਹ ਤਾਂ ਸਾਡਾ ਬਣਦਾ ਹੀ ਆ ਫਿਰ,
ਆਹੋ, ਫਿਰ ਤਾਂ ਹੀ ਕਹਿ ਗਈ ਹੋਣੀ ਆ, ਆਂਦੀ ਨਹੀਂ ਆਇਓ ਵੀ ਲੀੜੇ ਉਦੋਂ ਦਊਂਗੀ, ਤਾਂ ਹੀ ਫਿਰ ਦੀਦੀ ਤੈਨੂੰ ਪੈਸੇ ਦੇ ਗਏ ਆ ਹਨਾ।
ਆਪਣੀ ਪਸੰਦ ਦਾ ਹੀ ਫਿਰ ਹੱਥ ਰੱਖ ਲਾਂਗੇ।
ਮਾਤਾ ਤੂੰ ਚੰਗੀ ਲੱਗਦੀ ਕੁੜਮਾਂ ਦੇ ਪਿੰਡ, ਆਪਣੀ ਪਸੰਦ ਤੇ ਹੱਥ ਰੱਖਦੀ। ਹੱਦ ਹੋਈ ਵੇਲਾ ਮਾਤਾ ਤੇ ਲੱਛਣ ਵੇਲਾ।
ਹਾਏ ਨਹੀਂ ਆਂਦੇ ਧੀਆਂ ਪੁੱਤ ਹੋਣ ਤੇ ਆਸ ਹੁੰਦੀ ਜਦੋਂ ਵਿਆਹੀਏ ਗਾੜੀਆਂ ਲੀੜਾ ਕੱਪੜਾ ਸੋਹਣਾ ਮਿਲਦਾ ਵਾ।
ਚੱਲ ਕੋਈ ਨੀ, ਕੋਈ ਨੀ, ਚੱਲਾਂਗੇ।
ਹੈਂ
ਵੇ ਨੇ ਹਲੇ ਲੈਂਟਰ ਕਿੰਨੇ ਦਿਨਾਂ ਨੂੰ ਆ, ਉਦੋਂ ਨੂੰ ਕੀ ਤਾਂ ਤੁਸੀਂ ਵੀ ਜਾਣਾ ਕਿ ਨਹੀਂ ਮੇਰੇ ਨਾਲ?
ਕੀ
ਚੱਲ ਵੇਖ ਲਿਓ ਤਾਂ।
ਨਹੀਂ ਜਾਣਾ, ਜਾਣਾ ਕਿਉਂ ਨਹੀਂ, ਅਸੀਂ ਤੇ
ਜਾਣਾ ਕਿਉਂ ਨਹੀਂ? ਕਿਉਂ ਤੂੰ ਲੜਾਈ ਕਰਨ
ਆਹੋ,
ਜਾਣਾ,
ਆਈ ਸਾਡੇ ਨਾਲ?
ਨਹੀਂ ਨਹੀਂ, ਲੜਾਈ ਕਿਉਂ ਕਰਨੀ ਆ?
ਵੇਖ ਲਾ,
ਤੇ
ਚੇਚਾ ਅਗਲੀ ਕਹਿ ਕੇ ਗਈ ਤੇ ਜਾਵਾਂਗੇ ਕਿਉਂ ਨਾ ਅਸੀਂ,
ਹੁਣ ਤੂੰ ਆਪਣੀ ਮੰਮੀ ਨੂੰ ਸੁਣਾ ਦੇ ਦਵੀਂ ਚੰਗਾ।
ਗੱਲ ਸੁਣ, ਮਾਣ ਤਾਣ ਨਾ ਕਹਿ ਕੇ ਗਈ ਆ, ਉਹਦਾ ਮਾਣ ਤਾਣ ਆਪਾਂ ਰੱਖਣਾ ਰੱਖਣਾ ਵਾ।
ਰੱਖਣਾ ਹੀ ਰੱਖਣਾ।
ਮੈਂ ਰੱਖਣਾ ਉਹਨਾਂ ਦਾ ਮਾਨ ਤਾਣ, ਕਹਿ ਕੇ ਗਈ ਜਾਣਾ ਵਾ।
ਨਹੀਂ ਸੀ ਖੜਨਾ, ਨਹੀਂ ਨਹੀਂ ਏਦਾਂ ਨਾ ਕਰਿਓ, ਅਸੀਂ ਤੇ ਜਾਣਾ, ਇੰਨੇ ਮਾਨ ਤਾਨ ਨਾਲ ਕਹਿ ਕੇ ਗਈ, ਪਹਿਲਾਂ ਅਗਲਿਆਂ ਨੇ ਪ੍ਰੋਗਰਾਮ ਰੱਖਿਆ ਵਾ, ਅਸੀਂ ਤਾਂ ਪਹੁੰਚਾਂਗੇ।
ਆਹੋ, ਪਹੁੰਚਣਾ ਵਾ, ਨਾਲੇ ਉਹ ਤੇ ਬੰਦੇ ਮਿਲਣ ਵਰਤਣ ਵਾਲੇ ਆ।
ਫਿਰ ਅਗਲੀ ਆਖੋ ਘਰ ਜਾ ਕੇ ਆਖ ਕੇ ਆਈ ਹਾਂ।
ਬਹਿ ਜਾ, ਬਹਿ ਬਹਿ, ਮਨ ਕਿੰਨਾ ਕੁ।
ਅੱਛਾ ਨਹੀਂ ਮੇਰੀ ਗੱਲ ਸੁਣੋ ਇੱਕ ਮਿੰਟ, ਕੰਮ ਕਰ ਲਾਂ ਮੈਂ।
ਚੱਲ ਉਹਨੂੰ ਕਰ ਲੈਣ ਦੋ ਕੰਮ ਜਿਹੜਾ ਕਰਨਾ, ਕਰ ਲੈਣ ਦੋ ਮੰਮੀ, ਕਰ ਲੈਣ ਦੋ।
ਕਿਉਂ ਕਿਉਂ ਕਰ ਗੱਲ ਹੈਂ?
ਆ ਗਈ ਆ ਦਾੜ ਥੱਲੇ। ਨਾ ਹੁਣ ਇਹ ਸਾਨੂੰ ਲੈਂਟਰ ਤੇ ਕਹਿਣ ਜੋਗੀ ਜਾਣ ਲਈ ਤੇ ਨਾ ਛੱਡ ਕੇ ਜਾਣ ਜੋਗੀ, ਫਸ ਗਈ ਵਿਚਾਰੀ ਆਪਣੀਆਂ ਗੱਲਾਂ 'ਚ।
ਹਾਂ, ਬਰੋਸੀਏ ਤਾਂ ਮੇਰੇ ਮੱਥੇ ਮਾਰਨ ਦੀ, ਬਰੋਸੀਏ ਮੈਂ ਕਦੀ ਵੇਖਿਆ ਨਹੀਂ ਨਾ।
ਚੁੱਪ ਕਰ ਜਾ ਤੂੰ, ਵੇਖ ਤੇਲ ਵੇਖ ਤੇ ਤੇਲ ਦੀ ਧਾਰ ਵੇਖ, ਇਹਨੇ ਹੁਣ ਗਾੜੀ ਗਾੜੀ ਕੀ ਕਰਦੀ ਆ।
ਤੇਲ ਦੀ ਧਾਰ ਹੁਣ ਇਹਨੂੰ ਕਹਿ ਹੱਥ ਡਾਹ ਕੇ ਵੇਖੀ ਗਾੜੀ, ਹੁਣ ਇਹਦੇ ਸਿੱਕੂ ਮਾਰੂ ਵੱਟ ਕੇ ਇਹਦੇ, ਵੇਖੀ ਕਿੱਦਾਂ ਗਈ ਕਿ ਨਹੀਂ ਹੁਣ ਉੱਠ ਕੇ ਇੱਥੋਂ ਇਹਨੇ।
ਆਹੋ, ਕਿੱਡਾ ਟੌਰ ਬਣਾਉਣਾ ਸੀ, 5000 ਅਗਲੀ ਦੇ ਕੇ ਕਹਿੰਦੀ ਤੇ ਸਾਡੇ ਸਾਹਮਣੇ ਨਾ ਫੜਾਉਂਦੀ 5000, ਅਸੀਂ ਭੁੱਲੇ 5 ਦੇਣ ਵਾਲੀ, ਕਮਾਲ ਹੋਈ ਇਹਦੇ ਵਾਲੀ।
ਆਹੋ, ਉਹ ਉਹਦੀ ਵਿਚਾਰੀ ਦੀ ਜੀਂਦਾ ਰਵੇ ਜੋਬਨ, ਜਿਹਦੀ ਜੇਬੇ 'ਚ 50 ਵੀ ਕੱਢ ਲਏ, 100 ਵੀ ਕੱਢ ਲਏ, ਕੱਢ ਕੱਢ ਕੇ ਤੇ ਇਹਨੇ ਕਿਤੇ ਪਤਾ ਨਹੀਂ ਵੀ ਰੱਖਦੀ ਕਿੱਥੇ ਆ ਪੈਸੇ।
ਆਹੋ, ਦੇ ਕੇ ਗਈ ਹੁੰਦੀ ਤੇ ਸਾਰੇ ਪਿੰਡ ਦੀਆਂ ਗਲੀਆਂ 'ਚ ਹੋਕਾ ਨਾ ਦਿੰਦੀ ਫਿਰਦੀ ਵੀ ਮੇਰੀ ਭਰਜਾਈ ਦੇ ਗਈ 5।
ਇਹ ਤੇ ਹੈ ਵਾ, ਤੂੰ ਤੇ ਪਤਾ ਨਹੀਂ ਕਦੋਂ ਦੀ ਅੰਦਰ ਡਈ ਹੋਣੀ ਮਾਂ ਮੋਟਰ ਇੱਦਣ ਵੀ ਮੈਂ ਕੀ ਗੱਲ ਬਣਾਵਾਂ ਤੇ ਕੀ ਦੱਸਾਂ।
ਆਹੋ, ਇਹ ਅੰਦਰ ਫੜ ਕੇ ਰੱਖਣ ਵਾਲੀ 5000। ਕੀ ਪਤਾ ਪਹਿਲਾਂ ਜਿਹੜਾ ਪਾਣ ਇਕੱਠਾ ਕੀਤਾ, ਪਹਿਲਾਂ ਗਿਣਿਆ ਹੀ ਨਹੀਂ ਵੀ 5 ਹੋ ਜਾਊਗਾ।
ਹੈਂ ਆਹ ਹੋ ਜਾਊਗਾ।
ਆਹੋ, ਤੇ ਫਿਰ 5 ਦਾ ਨਾਂ ਲਿਆ, ਕਿਤੇ 1000-500 ਨਹੀਂ ਕਿਹਾ ਤੇ।
ਗੱਲ ਕਰਦੀ ਫਿਰਦੀ ਵੇਖਾਂ ਲੀੜੇ ਦਿੱਤੇ ਤੇ ਤੈਨੂੰ ਏਦਾਂ ਦਿੰਦੇ ਲੀੜੇ, ਕੋਈ ਦੱਸ ਕੇ ਨਹੀਂ ਦਿੰਦਾ ਜਦੋਂ ਧੀ ਨੂੰ ਦੇਣੇ ਹੋਣ ਤੇ। ਇਹੋ ਜਿਹਾ ਨਹੀਂ ਕਰਦੇ ਹੁੰਦੇ ਵੀ ਆ ਇੰਨੇ ਵਾਲਾ ਸੂਟ, ਇੰਨੇ ਵਾਲਾ, ਇੰਨੇ 5000 ਦੇ ਗਏ, ਇੰਨੇ ਦੇ ਗਏ।
ਉਹ ਮੰਮੀ ਮੇਰਾ ਤੇ ਜੀ ਨਹੀਂ ਕਰਦਾ ਉਹਨਾਂ ਕੋਲ ਚੀਜ਼ ਲੈਣ ਨੂੰ, ਮੈਨੂੰ ਆ ਇੰਨੀ ਕੁ ਕਿਤੇ ਥੋੜ ਨਾ ਹੁੰਦੀ ਆ, ਕਿਤੇ ਰੱਬ ਨੇ ਮੈਨੂੰ ਆਹ ਦਿਨ ਨਾ ਪਾਏ ਹੁੰਦੇ ਤੇ ਮੈਂ ਤੇ ਪੇਕਿਆਂ ਦੇ ਕੋਲੋਂ ਰੁਪਈਆ ਨਾ ਲੈਂਦੀ।
ਸਹੀ ਗੱਲ ਵਾ, ਘਰੇ ਰੱਬ ਦਵੇ ਹੈਂ ਤੇ ਫੇਰ ਹੀ ਸਿਦਕ ਹੁੰਦਾ ਵਾ ਤੇ ਬਰਕਤ ਵੀ ਰੱਬ ਤਾਂ ਹੀ ਪਾਉਂਦਾ ਵਾ।
ਘਰੇ ਹੀ ਰੱਬ ਦਵੇ।
ਹੱਦ ਹੋਈ ਨਖੱਤੀਆਂ ਦੀ, ਕਿੱਦਾਂ ਤਿਆਰ ਹੋਈਆਂ ਸਾਰੇ ਜਾਣੇ। ਅਸੀਂ ਲੈਂਟਰ ਤੇ ਮੰਮੀ ਚੱਲਾਂਗੇ, ਪਹਿਲੀ ਵਾਰੀ ਜਾਣਾ, ਛਾਰਥ ਰੱਖਿਆ ਵਾ ਤੇ ਸਾਨੂੰ ਲੀੜੇ ਨਾ ਬਣਾ ਕੇ ਦੇਣਗੇ। ਦਿੰਦੀ ਤੈਨੂੰ ਲੀੜੇ ਬਣਾ ਕੇ, ਮੇਰੇ ਕੋਲ ਤੇ ਚਵਲ ਕੋਲ ਲੈ ਕੇ ਨਹੀਂ ਆਈ, ਇਹਨਾਂ ਨੂੰ ਸੁਣਾ ਦੇਗੀ ਆ। ਸਾਰੇ ਜਾਣੇ ਆਏ ਲੈਂਟਰ ਤੇ, ਕਿੱਡਾ ਇਹਨੇ ਮੁੰਡੇ ਦਾ ਵਿਆਹ ਰੱਖਿਆ, ਕਹਿ ਗਈ ਸਿਆਪਾ ਮੇਰੀ ਜਾਨ ਨੂੰ ਪਾ ਗਿਆ। ਮੈਂ ਭਾਵੇਂ ਨੱਕ ਆਪਣਾ ਉੱਚਾ ਰੱਖ ਰੱਖ ਮਰ ਜਾ, ਇਹਨਾਂ ਥੱਲੇ ਲਵਾਉਣਾ, ਇਹਨਾਂ ਮੇਰਾ ਨੱਕ ਕਟਾਉਣਾ ਹੀ ਅੰਤਰੀਆਂ ਨੇ। ਆਹ ਹੱਦ ਹੋਈ। ਉਹ ਮਾਤਾ ਸੁਨਾਹ ਘੱਲਤਾ ਵੀ ਉਹਨਾਂ ਨੂੰ ਵੀ ਕਿਹਾ ਹੀ, ਪਤਾ ਤੇ ਹੈਗਾ ਆਪਣੀ ਕੁੜਮਣੀ ਦੀ ਜ਼ਬਾਨ ਦਾ, ਐਡੀ ਲੰਮੀ ਆ ਤੇ ਨਾਲ ਮੇਰੀ ਦਰਾਣੀ ਦੀ ਜ਼ਬਾਨ ਦਾ। ਕੀ ਲੁਤਰੀ ਵੱਲ ਵੇਖ ਲਾ, ਉਦਾਂ ਕਦੇ ਇਹਨੂੰ ਬਿਮਾਰੀ ਪੈ ਜਾਂਦੀ ਜੇ ਕਵਾਂ ਅੱਡੇ ਤੇ ਚੱਲੀਏ, ਨਾ ਮੈਂ ਨਹੀਂ ਜਾਣਾ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਹੁਣ ਮੇਰੇ ਪੇਕਿਆਂ ਦੇ ਤਿਆਰ ਹੋਈ, ਇਹ ਜੀ ਪਹਿਲਾ ਸਾਰਥ ਉਹਨਾਂ ਨੇ ਕੀਤਾ ਵਾ, ਮੈਂ ਤੇ ਜਾਣਾ ਹੀ ਜਾਣਾ ਵਾ। ਕਿੱਡਾ ਇਹਨੂੰ ਵੇਖੀ, ਇੱਥੇ ਵਰੀ ਦਾ ਸੂਟ ਬਣਾ ਕੇ ਦੇਣ ਲੱਗੀ ਮੇਰੀ ਭਰਜਾਈ। ਹਾਏ ਰੱਬਾ, ਮਾਂ ਨੂੰ ਫੋਨ ਕਰਦੀ ਆ ਤੇ ਜਾਂ ਕੋਈ ਪਹਿਲਾਂ ਹੀ ਜੁਗਾੜ ਜਿਹਾ ਲਾ ਲੈਨੀ ਆ, ਗੇਤੀ ਚੱਲ ਜੂੰਗੀ। ਆਪ ਇੱਕ ਦਿਨ ਗੇਤੀ ਚੱਲ ਜੂੰਗੀ ਤੇ ਇਹਨਾਂ ਨੂੰ ਕਹੂੰਗੀ ਵੀ ਚੱਲ ਕੋਈ ਨਹੀਂ, ਤੁਸੀਂ ਬਾਅਦ ਚ ਆਇਓ। ਮੁੜ ਕੇ ਕੌਣ ਆਉਣ ਡਿਆ ਬਾਅਦ ਚ, ਇਹਨਾਂ ਜਾਣਾ ਹੀ ਨਹੀਂ, ਮੇਰੇ ਪਿੰਡ ਦੇ ਰਾਹ ਦਾ ਨਹੀਂ ਪਤਾ ਇਹਨਾਂ ਨੂੰ। ਏਦਾਂ ਹੀ ਕਰੂੰਗੀ। ਹਾਏ ਰੱਬਾ।
ਕਿੱਡੀ ਚਲਾਕ ਵਾ ਮਾਤਾ। ਆਪਣੀ ਧੀ ਦੀਆਂ ਕਿਤੇ ਇੱਕ ਵੀ ਨਹੀਂ ਗੱਲ ਦੀ ਇਹਨੇ ਮੇਰੇ ਕੋਲੋਂ ਪਿਕਸ ਕੱਢੀ ਵੀ ਉੱਥੇ ਆਹ ਗੱਲ ਹੋਈ ਆ। ਇੱਥੇ ਮੈਨੂੰ ਚੰਗੀ ਭਲੀ ਨੂੰ ਨੀ ਟਿਕਣ ਦਿੰਦੀ ਤੇ ਕੁੜੀ ਆਪਣੀ ਦੀ ਕਰਤੂਤਾਂ ਦਾ ਕੋਈ ਨਹੀਂ ਪਤਾ ਹੈਗਾ। ਇਹ ਵੀ ਹਪਲੇ ਧਪਲੇ ਭੱਜੇ ਉੱਥੋਂ ਜਾਂਦੇ ਹੁੰਦੇ ਸੀ। ਮੈਨੂੰ ਤਾਂ ਲੱਗਦਾ ਵੀ ਪੱਕਾ ਉੱਥੇ ਇਹਨਾਂ ਨੂੰ ਕਿਸੇ ਗੱਲ ਦਾ ਪਤਾ ਹੀ ਹੋਣਾ ਵਾ, ਤਾਂ ਹੀ ਇੱਥੋਂ ਭੱਜੇ ਭੱਜੇ ਜਾਂਦੇ ਹੁੰਦੇ ਸੀ। ਐਡੀ ਇਹ ਮੀਸਣੀ ਜਿਹੀ ਵੱਧ ਕਿਤੇ ਮੈਨੂੰ ਇੱਕ ਵੀ ਗੱਲ ਨਹੀਂ ਦੱਸੀ ਵੀ ਮੇਰੀ ਕੁੜੀ ਦੇ ਘਰ ਉੱਥੇ ਆਹ ਕੁਛ ਹੋਇਆ ਵਾ, ਆਹ ਖਿਚੜੀ ਪੱਕੀ ਆ। ਪੁੱਛਦੀ ਮੈਂ ਮਾਤਾ ਨੂੰ, ਖਲੋ ਜਾ ਭਲਾ। ਮੰਮੀ।
ਕੀ ਆ?
ਕੀ ਕਰਨ ਡੇ ਜੇ?
ਉਹ ਨਹੀਂ, ਲੰਮੀ ਪਈ ਹਾਂ ਜਰੀ ਕੁ।
ਗੱਲ ਸੁਣਿਓ ਹਾਂ।
ਮੈਂ ਚੰਗੀ ਕੁੜੀ ਛਿੜੀ ਆ ਜਿਹੜੀ ਛੇਤੀ ਨਾਲ ਉੱਠ ਕੇ ਇਹਦੇ ਲਾਗੇ ਚੱਲ ਜਾਣਾ, ਆਪ ਨਹੀਂ ਆ ਸਕੀ ਇੱਥੇ।
ਲੰਮੇ ਪੈ ਗਏ ਸੀ?
ਆਹੋ, ਜਰੀ ਕੁ ਲੰਮੀ ਪਈ ਹਾਂ।
ਠੀਕ ਆ।
ਤੇ ਤੂੰ ਹੀ ਉੱਥੇ ਆ ਜਾਂਦੀ ਆਂ।
ਮੰਮੀ, ਬਾਹਰ ਡਰਾਇੰਗ ਰੂਮ 'ਚ ਪਾਪਾ ਜੀ ਲੰਮੇ ਪਏ ਸੀ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣ ਡਈ ਇੱਥੇ ਆ ਜਾਓ। ਦੀਪ ਦੇ ਘਰ ਮੈਂ ਕਿਹਾ ਗਏ ਸੀ ਉਦੋਂ ਤੇ ਇੰਨੀ ਛੇਤੀ ਛੇਤੀ ਤੇ ਉੱਥੇ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿੱਦਾਂ ਦੀ ਗੱਲਬਾਤ? ਉਦਾਂ ਨਹੀਂ ਧੀਆਂ ਦੇ ਘਰ ਜਾਈਦਾ, ਗੱਲਬਾਤ ਹੋਵੇ ਤੇ ਫੇਰ ਹੀ ਜਾਈਦਾ।
ਮੰਮੀ, ਤੁਸੀਂ ਤੇ ਮੇਰੇ ਕੋਲੋਂ ਐ ਓਹਲੇ ਪਰਦੇ ਰੱਖਦੇ ਜੇ ਜਿੱਦਾਂ ਮੈਂ ਘਰ 'ਚ ਹੀ ਨਹੀਂ ਹੁੰਦੀ।
ਓਹਲੇ ਪਰਦੇ ਅਸੀਂ ਕਾਹਦੇ ਰੱਖਣੇ ਆ? ਧੀਆਂ ਨੂੰ ਮਿਲਣ ਵੀ ਜਾ ਹੀ ਸਕਦੇ ਅਸੀਂ, ਜਾ ਨਹੀਂ ਸਕਦੇ?
ਮੰਮੀ, ਜਾਣ ਨੂੰ ਤਾਂ ਜਾ ਹੀ ਸਕਦੇ ਆ, ਪਰ ਮੈਨੂੰ ਦਵਿੰਦਰ ਦੀਦੀ ਨੇ ਸਾਰੀਆਂ ਗੱਲਾਂ ਦੀਪ ਦੀਆਂ ਦੱਸ ਦਿੱਤੀਆਂ ਵਾਂ।
ਕੀ ਦੱਸ ਦਿੱਤੀਆਂ ਹਨ ਤੇ ਕਿਸੇ ਗੱਲਬਾਤ ਦਾ ਨਹੀਂ ਪਤਾ?
ਤੁਹਾਨੂੰ ਨਹੀਂ ਪਤਾ ਹੋਊਗਾ, ਤੁਹਾਡੀ ਧੀ ਨੇ ਫਿਰ ਤੁਹਾਡੇ ਕੋਲ ਓਹਲਾ ਰੱਖਿਆ ਹੋਊਗਾ। ਉਹਨੇ ਤੇ ਮੈਨੂੰ ਨਹੀਂ ਅਜੇ ਤੱਕ ਦੱਸਿਆ ਗਿਆ, ਦਵਿੰਦਰ ਨੇ ਦੱਸਿਆ ਵੀ ਜਿਹੜੇ ਗੁਆਂਢੀਆਂ ਘਰੋਂ ਕੰਮ ਕਰਨ ਜਾਂਦੀ ਹੈ ਨਾ, ਉਹਨਾਂ ਦੇ ਮੁੰਡੇ ਨਾਲ ਉਹਦੀ ਗੱਲਬਾਤ ਹੀ ਉਹ।
ਕੀ ਦਵਿੰਦਰ ਦੱਸਦੀ ਸੀ ਤੈਨੂੰ?
ਆਹੋ, ਮੈਂ ਜਿੱਦਣ ਗਈ ਮੈਨੂੰ ਦਵਿੰਦਰ ਨੇ ਦੱਸਿਆ ਇਹ ਗੱਲਾਂ।
ਦਵਿੰਦਰ ਨੂੰ ਸ਼ਰਮ ਨਾ ਆਈ? ਪਹਿਲਾਂ ਉਦਾਂ ਨਹੀਂ ਸਾਡੀ ਧੀ ਨੂੰ ਟਿਕਣ ਦਿੰਦੀ ਤੇ ਹੁਣ ਐਦਾਂ ਗੱਲਾਂ ਕਰਨ ਡੈ ਪਈ ਆ। ਉਹਨੂੰ ਮੈਂ ਚੰਗੀ ਤਰ੍ਹਾਂ ਇੱਕ ਵਾਰ ਹੁਣ ਪੁੱਛ ਲੈਣਾ ਸੀ। ਜੀਤ, ਜਦੋਂ ਦਵਿੰਦਰ ਨੇ ਤੇਰੇ ਨਾਲ ਗੱਲ ਕੀਤੀ, ਤੂੰ ਭਰਜਾਈ ਸੀ, ਉਹਦਾ ਮੂੰਹ ਨਾ ਭੰਨਿਆ ਤੇਰੇ ਕੋ ਗਿਆ?
ਮੰਮੀ, ਮੈਂ ਉਹਦਾ ਦੱਸ ਕੀ ਮੂੰਹ ਭੰਨਣਾ ਸੀ? ਉਹਨੇ ਤੇ ਗੱਲਾਂ ਹੀ ਮੈਨੂੰ ਏਦਾਂ ਏਦਾਂ ਦਾ ਦੱਸਿਆ ਵੀ ਮੇਰਾ ਮੂੰਹ ਬੰਦ ਹੀ ਕਰਾ ਛੱਡਿਆ ਉਹਨੇ।
ਮੈਨੂੰ ਤਾਂ ਸੁਣ ਕੇ ਸ਼ਰਮ ਆਉਣ ਡਿਆ ਵੀ ਗੱਲਾਂ, ਵੀ ਦੱਸ ਕੀ ਬਣਿਆ ਕੀ ਨਹੀਂ। ਮੈਨੂੰ ਤੇ ਸਮਝ ਨਾ ਆਵੇ ਵੀ ਦੱਸ ਕੀ ਕਰਾਂ ਮੈਂ ਇੱਥੇ, ਕਿਹਨੂੰ ਉਹਨੂੰ ਪੁੱਛਾਂ ਕਿ ਉਹਨੂੰ ਕਵਾਂ ਕੁਛ ਮੈਂ।
ਨਹੀਂ ਤੇ ਐਡੀ ਵੀ ਕੀ ਗੱਲ ਸੀ ਜਿਹੜਾ ਤੇਰਾ ਇੰਨਾ ਮੂੰਹ ਬੰਦ ਕਰਾਤਾ? ਮੂੰਹ ਖੋਲ ਲੈਨੀ ਓ ਜਰਾ, ਖੋਲਣ ਦੀ ਵਾਰੀ ਤੈਨੂੰ ਕੀ ਹੋ ਗਿਆ ਸੀ? ਘਰ ਹੀ ਤੂੰ ਮੂੰਹ ਖੋਲਣ ਵਾਲੀ ਆ, ਜਿੱਥੇ ਮੂੰਹ ਖੋਲਣਾ ਸੀ ਉੱਥੇ ਤੇ ਤੇਰਾ ਖੁੱਲਾ ਨਹੀਂ।
ਮੰਮੀ ਵੇਖੋ, ਉੱਥੇ ਮੈਂ ਲੜਦੀ ਚੰਗੀ ਲੱਗਦੀ ਸੀ ਉਹਨਾਂ ਦੇ ਨਾਲ?
ਨੇ ਆਪਣੇ ਧੀ ਪੁੱਤ ਬਦਲੇ ਬੜਾ ਕੁਛ ਕਰਨਾ ਪੈਂਦਾ ਵਾ, ਤੇ ਤੂੰ ਮੈਨੂੰ ਨਾ ਉਦਣ ਦਾ ਨਾ ਦੱਸਿਆ, ਮੈਂ ਉਦਣ ਦੀ ਉੱਥੇ ਪਹੁੰਚਦੀ ਤੇ ਮੈਂ ਦਵਿੰਦਰ ਨੂੰ ਪੁੱਛਦੀ ਚੰਗੀ ਤਰ੍ਹਾਂ।
ਮੰਮੀ, ਮੈਂ ਤਾਂ ਤੁਹਾਡੇ ਨਾਲ ਤਾਂ ਹੀ ਨਾ ਗੱਲ ਕੀਤੀ, ਮੈਂ ਸ਼ਾਇਦ ਤੁਹਾਨੂੰ ਗੱਲ ਦਾ ਪਤਾ ਹੋਊ, ਭਲਾ ਵੇਖਦੀ ਵੀ ਮੇਰੇ ਨਾਲ ਇਹ ਗੱਲ ਕਰਦੇ ਆ, ਪਰ ਤੁਸੀਂ ਤਾਂ ਉਦੋਂ ਦੀ ਮੇਰੇ ਨਾਲ ਕੋਈ ਗੱਲ ਕੀਤੀ ਨਹੀਂ ਤੇ ਹਾਰ ਕੇ ਫਿਰ ਮੈਨੂੰ ਅੱਜ ਤੁਹਾਨੂੰ ਦੱਸਣਾ ਹੀ ਪਿਆ ਵਾ ਵੀ ਚੱਲ ਮੈਂ ਦੱਸ ਹੀ ਦਵਾਂ।
ਉਹ ਦਵਿੰਦਰ ਕੋਲੋਂ ਗੱਲਾਂ ਕਰਦੀ ਆ, ਉਹ ਨਹੀਂ ਟਿਕਣ ਦਿੰਦੀ, ਕਿਸ ਤਰ੍ਹਾਂ ਵੀ ਨਹੀਂ ਜੀਣ ਦਿੰਦੀ ਸਾਡੀ ਕੁੜੀ ਨੂੰ।
ਮੰਮੀ ਵੇਖ, ਗੱਲ ਕੱਲੀ ਉਹਨੇ ਗਵਾਂਢੀਆਂ ਦੇ ਮੁੰਡੇ ਦੀ ਨਹੀਂ ਕਹੀ, ਗੱਲ ਉਹਨੇ ਪਿੰਡ ਦੇ ਮੁੰਡਿਆਂ ਦੀ ਵੀ ਕਹੀ ਵੀ ਫਲਾਣੇ ਮੁੰਡੇ ਨਾਲ ਚੜ ਕੇ ਆਉਂਦੀ ਆ, ਫਲਾਣੇ ਨਾਲ ਬਹਿ ਕੇ ਜਾਂਦੀ ਆ, ਘਰ ਇਹਨੂੰ ਛੱਡ ਛੱਡ ਕੇ ਜਾਂਦੇ ਆ।
ਤੇ ਜੇ ਕਿਸੇ ਮੁੰਡੇ ਨਾਲ ਚਲੀ ਵੀ ਗਈ ਤੇ ਉਹ ਮਾੜੇ ਕੰਮ ਨਾਲ ਚੜੀਦਾ ਵਾ? ਉਦਾਂ ਨਹੀਂ ਚੜੀਦਾ, ਉਦਾਂ ਵੀ ਵੀਰ ਭਰਾ ਹੁੰਦੇ ਹੀ ਆ, ਉਹਨਾਂ ਨੂੰ ਹੱਥ ਦੇ ਕੇ ਚੜ੍ਹ ਹੀ ਜਾਈਦਾ ਵਾ।
ਪਰ ਮੰਮੀ, ਉਹਨੇ ਨੀ ਨਾ ਇਹ ਗੱਲਾਂ ਸਮਝੀਆਂ ਗਿਆ, ਉਹਨੇ ਪਤਾ ਕਿੰਨੀਆਂ ਗੱਲਾਂ ਉਦਣ ਕੀਤੀਆਂ ਸੀ। ਮੰਮੀ, ਉਹ ਅਗਲੀ ਪਤਾ ਕੀ ਆਂਦੀ, ਕੀ ਪਤਾ ਪੇਕੇ ਜਾਂਦੀ ਵੀ ਆ ਕਿ ਨਹੀਂ ਜਾਂਦੀ। ਮੈਂ ਤੁਹਾਨੂੰ ਉਦੋਂ ਕਿੰਨਾ ਜ਼ੋਰ ਲਾਇਆ ਸੀ ਵੀ ਦੀਪ ਦੀ ਉਮਰ ਹਲਕੀ ਆ, ਆਪਾਂ ਕੋਈ ਲੱਭ ਕੇ ਤੇ ਉਹਦਾ ਕਰ ਦਈਏ ਵਿਆਹ, ਪਰ ਤੁਸੀਂ ਆਂਦੇ ਸੀ ਨਾ ਉਹਦਾ ਵਿਆਹ ਕਰਨਾ ਨਹੀਂ, ਮੇਰੀ ਧੀ ਬਹੁਤ ਏਦਾਂ ਹੀ ਉਮਰ ਕੱਢ ਲੈਣੀ, ਕੋਈ ਗੱਲ ਨਹੀਂ। ਤੇ ਹੁਣ ਪਤਾ ਲੱਗਦਾ ਨਾ।
ਤੂੰ ਜੋ ਉੱਥੋਂ ਚੁੱਪ ਕਰਕੇ ਆ ਗਈ, ਉਹਦੀ ਗਵਾਂਢਣ ਨੂੰ ਸੱਦਦੀਆਂ ਪ੍ਰੀਤ ਨੂੰ, ਉਹਦੀ ਸੱਸ ਨੂੰ ਲਾਗੇ ਬਾਲਦੀਆਂ, ਉਹਨੂੰ ਚੰਗੀ ਤਰ੍ਹਾਂ ਪੁੱਛ ਕੇ ਆਉਂਦੀਆਂ। ਹੁਣ ਮੇਰੇ ਕੋਲ ਫਿਰ ਸਬਕ ਉਹਨੇ ਦਵਿੰਦਰ ਨੇ ਚੰਗੀ ਤਰ੍ਹਾਂ ਸੁਣਨਾ ਹੀ ਆ ਨਾ, ਤੇ ਮੈਂ ਸੁਣਾ ਵੀ ਆਉਣਾ ਵਾ। ਜਦੋਂ ਉਹਦੇ ਇਹੋ ਜਿਹੇ ਕੰਮ ਕਰਨ ਦਾ ਵੇਲਾ ਸੀ ਉਦੋਂ ਤੇ ਉਹਨੇ ਕੀਤੇ ਨਾ, ਤੇ ਹੁਣ ਆਣ ਕੇ ਉਹਨੇ ਕਰਨੇ ਸੀ ਇਹੋ ਜਿਹੇ ਕੰਮ। ਇਹ ਝੂਠ ਬੋਲਦੀ ਆ ਦਵਿੰਦਰ। ਇਹ ਪਹਿਲੇ ਦਿਨ ਤੋਂ ਹੀ ਸਾਡੀ ਕੁੜੀ ਦੇ ਨੱਕ ਤੇ ਇਹਨੇ ਦਮ ਕੀਤਾ ਵਾ। ਇਹ ਜਿਹੜੀ ਆ ਨਾ ਦਵਿੰਦਰ, ਇਹਦਾ ਇਰਾਦਾ ਵੀ ਇੱਥੋਂ ਦੀਪ ਨਿਕਲ ਜੇ ਤੇ ਮੇਰੇ ਜੋਗਾ ਸਭ ਕੁਝ ਹੋ ਜੇ। ਤੇ ਦੂਜੀ ਗੱਲ ਇਹ ਪਤਾ ਤੇ ਕੋਈ ਦਿੱਤਾ ਨਹੀਂ, ਇੰਨੀ ਮਾੜੀ ਸੋਚ ਸੋਚਦੀ ਆ ਵੀ ਬਹੁਤ ਹੀ ਜ਼ਿਆਦੀ। ਮੈਨੂੰ ਤਾਂ ਸੁਣ ਕੇ ਸੱਤੀ ਕੱਪੜੀ ਅੱਗ ਹੀ ਲੱਗ ਗਈ ਆ।
ਚਲੋ ਮੰਮੀ, ਉਹ ਤੇ ਜੋ ਕੁਛ ਹੈ ਠੀਕ ਆ, ਪਰ ਤੁਸੀਂ ਉਹਦਾ ਦੀਪ ਨੂੰ ਥੋੜਾ ਬਹੁਤਾ ਸਮਝਾਇਓ ਵੀ ਏਦਾਂ ਦੇ ਕੰਮ ਨਾ ਕਰੇ ਵੀ।
ਉਹਦੇ ਮਗਰ ਲੱਗ ਗਈ ਆ, ਮੇਰੀ ਧੀ ਸੋਨੇ ਵਰਗੀ ਆ, ਰੱਬ ਵੀ ਉੱਤਰ ਕੇ ਆਖੇ ਨਾ ਤਾਂ ਤਾਂ ਵੀ ਨਹੀਂ ਮੈਂ ਮੰਨਦੀ।
ਮੰਮੀ, ਆਪਣੇ ਧੀਆਂ ਪੁੱਤ ਸਾਰਿਆਂ ਨੂੰ ਚੰਗੇ ਲੱਗਦੇ ਆ ਤੇ ਸਿਫਤਾਂ ਕਰਦੇ ਆ। ਉਹਨਾਂ ਨੇ ਕੋਈ ਗੱਲ ਵੇਖੀ ਹੋਊਗੀ ਤੇ ਫੇਰ ਹੀ ਉਹ ਡਏ ਆ ਕਹਿਣ, ਓਦਾਂ ਤਾਂ ਉਹਨਾਂ ਨੇ ਕਹਿ ਹੀ ਨਹੀਂ ਦਿੱਤਾ।
ਨੀ ਤੂੰ ਕਿਹੜਾ ਅੱਗੇ ਦੀਪ ਨੂੰ ਚੰਗਾ ਚਾਹੁੰਦੀ ਆ, ਮੱਥਿਓਂ ਦੁਖਦੀ ਆ। ਮੇਰੀ ਧੀ ਨੂੰ ਨਾ ਮਾੜਾ ਸਮਝ, ਅਸੀਂ ਨਹੀਂ ਕਿ ਉਹ ਨਹੀਂ ਕਿ ਮਾੜੀ ਕਿਸੇ ਦੇ ਗੱਲੋਂ ਵੀ, ਐਵੇਂ ਨਾ ਮਗਰ ਲੱਗੀ ਜਾਇਆ ਕਰ ਕਿਸੇ ਦੇ।
ਮੰਮੀ, ਤੁਸੀਂ ਹਾਂ ਗੱਲ ਵੇ ਕਿੱਧਰ ਦੀ ਕਿਹਨੂੰ ਘੁਮਾ ਕੇ ਤੇ ਮੇਰੇ ਵੱਲ ਗੱਲ ਤੇ ਮੈਂ ਉਹਦੇ ਸਹੁਰਿਆਂ ਦੀ ਕਰਨ ਡਈ ਆ ਵੀ ਆ ਉਹਨਾਂ ਨੇ ਸੱਚ ਹੀ ਜੋ ਕੁਛ ਕਿਹਾ ਹੋਊਗਾ, ਤੁਸੀਂ ਪਰ ਉਹ ਘੁਮਾ ਘੁਮੂ ਕੇ ਗੱਲ ਤੇ ਮੇਰੇ ਸਿਰ ਤੇ ਲੈ ਕੇ ਆ ਗਏ ਜੇ।
ਤੇਰੇ ਸਿਰ ਤੇ ਨਹੀਂ ਆ, ਦਵਿੰਦਰ ਦੀਆਂ ਗੱਲਾਂ ਸੁਣ ਕੇ ਨਾ ਅਸਰ ਨਾ ਬਹੁਤਾ ਕਰਿਆ ਕਰ।
ਤੂੰ ਕਿਹੜਾ ਅੱਗੇ ਦੀਪ ਨੂੰ ਚੰਗਾ ਚਾਹੁੰਦੀ ਆ? ਅਸੀਂ ਤਾਂ ਜੋ ਕਰਦੇ ਅਸੀਂ ਦੀਪ ਦਾ ਕਰਦੇ ਆ।
ਦੀਪ ਨੂੰ
ਸੁਣ, ਤੂੰ ਉੱਥੇ ਘੜੀ ਦੋ ਘੜੀਆਂ ਗਈ ਹਾਂ ਤੇ ਦੀਪ ਦੀਆਂ ਚੁਗਲੀਆਂ ਕਰਨ ਗਈ ਹਾਂ।
ਮੰਮੀ, ਮੈਂ ਚੁਗਲੀਆਂ ਕਰਨ ਨਹੀਂ ਸੀ ਗਈ, ਰਾਜੀ ਬਾਜੀ ਦਾ ਪਤਾ ਲੈਣ ਗਈ ਸੀ, ਪਰ ਉਹਦੀ ਦਰਾਣੀ ਨੇ ਜਦੋਂ ਦੱਸੀਆਂ ਵਾ ਤੇ ਫੇਰ ਹੀ ਮੈਨੂੰ ਪਤਾ ਲੱਗਾ ਵੀ ਇਹ ਗੱਲ ਹੋਈ ਆ। ਬਾਕੀ ਗੱਲ ਹੋਈ ਆ ਤੇ ਫੇਰ ਹੀ ਉਹਨਾਂ ਨੇ ਦੱਸਿਆ, ਓਦਾਂ ਉਹਨਾਂ ਕੋਈ ਨਹੀਂ ਕਿਸੇ ਦੀ ਖਵਾਹ ਡਾਉਂਦਾ ਹੁੰਦਾ।
ਤੇ ਦਰਾਣੀ ਦਾ ਮੂੰਹ ਵੀ ਬੰਦ ਕਰ ਸਕਦੀ ਸੀ ਤੂੰ।
ਮੈਂ ਉੱਥੇ ਦੱਸ ਉਹਨਾਂ ਵਿੱਚ ਏਦਾਂ ਕਿੱਦਾਂ ਲੜ ਆਉਂਦੀ? ਤੁਸੀਂ ਆਪਣੀ ਕੁੜੀ ਦਾ ਮੂੰਹ ਬੰਦ ਕਰਾਓ ਵੀ ਤੂੰ ਕੀ ਕਰਨ ਨੂੰ ਪੁੱਠੇ ਕੰਮਾਂ 'ਚ ਪਈ ਆ। ਉਹਨੂੰ ਨਹੀਂ ਤੁਸੀਂ ਡੱਕਦੇ ਤੇ ਦਵਿੰਦਰ ਦੇ ਦੁਆਲੇ ਤੁਸੀਂ ਹੋਏ ਜੇ।
ਬੋਲਦੀ ਆ ਨਾ, ਮੈਨੂੰ ਸਾਰਾ ਹੀ ਪਤਾ ਵਾ। ਦੀਪ ਨਾਲ ਵੀ ਕਰਦੀ ਗੱਲ ਵੀ ਪਿੰਡ ਇਹੋ ਜਿਹੀਆਂ ਗੱਲਾਂ ਪਹੁੰਚਣ ਡਈਆਂ ਵਾ।
ਹੁਣ ਵੇਖ ਇਹਨੂੰ ਕਿੱਦਾਂ ਸਣੇ ਕੱਪੜਿਆਂ ਅੱਗ ਲੱਗੀ ਓ, ਜਦੋਂ ਸੱਚ ਸਾਹਮਣੇ ਆਇਆ ਧੀ ਦਾ ਤੇ। ਹੁਣ ਨੀ ਇਹਨੂੰ ਗਾੜੀ ਕੋਈ ਗੱਲ ਆਉਣੀ। ਜਦੋਂ ਤੀਜੇ ਕੁ ਦਿਨ ਝੋਲਾ ਚੁੱਕ ਕੇ ਭਾਪੇ ਦੇ ਨਾਲ ਤੁਰ ਪੈਂਦੀ ਸੀ, ਆਪਾਂ ਚੱਲੇ ਆ ਕੁੜੀ ਕੋ ਚੱਲੇ ਆ। ਅਸਲ 'ਚ ਗੱਲ ਤੇ ਹੁਣ ਇਹ ਆ ਵੀ ਮੈਨੂੰ ਪਤਾ ਹੀ ਹੋਣ ਲੱਗਾ ਵਾ ਵੀ ਗੱਲਾਂ ਕਹਾਣੀਆਂ ਦਾ। ਕੋਈ ਗੱਲ ਨਹੀਂ, ਹੁਣ ਤੇ ਅੱਗੇ ਮੈਨੂੰ ਦਬਾ ਕੇ ਰੱਖਦੀ ਨਾ, ਹੁਣ ਤੂੰ ਰੱਖੀ ਮੈਨੂੰ ਦਬਾ ਕੇ। ਤੇਰਾ ਵੇਖੀ ਹੁਣ ਮੈਂ ਕਿੱਦਾਂ ਬੋਤੀ ਬਾਂਦਰਾਂ ਕੀਤੀ ਤੇ ਗੱਲ ਕਰੀ। ਮੇਰਾ ਨਾਂ ਵੀ ਮਨਜੀਤ ਨਹੀਂ ਆ। ਬੜੇ ਆ ਮੈਂ ਤੇਰੀਆਂ ਜਰ ਲਈਆਂ, ਹੁਣ ਨਹੀਂ ਜਰਦੀ। ਹੁਣ ਲੱਗੀ ਨਾ ਸਣੇ ਕੱਪੜੇ ਅੱਗ। ਨਾਲੇ ਵਾਵਾ ਧੀ ਵੀ ਐਸੇ ਵਾਏ ਜੋਗੀ ਕਰੂਗੀ। ਹੁਣ ਵੇਖੇ, ਨਾਲੇ ਪੁੱਛੂਗੀ, ਫੋਨ ਕਰੂਗੀ ਤੇ ਨਾਲੇ ਇਹਨੂੰ ਪਤਾ ਲੱਗੂ ਕਿੰਨੀ ਕੁ ਮੇਰੀ ਧੀ ਚੰਗੀ ਸੀ। ਮੈਨੂੰ ਤੇ ਚੰਗੀ ਭਲੀ ਨੂੰ ਤੇ ਟਿਕਣ ਹੀ ਨਹੀਂ ਸੀ ਦਿੰਦੀ ਹੁੰਦੀ।